Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਜੰਗੀਰਾ ਆਪ ਇੱਕ ਦਿਨ ਹਰਦਿੱਤ ਸਿੰਘ ਕੋਲ ਆਇਆ ਅਤੇ ਦੂਜੇ ਦਿਨ ਪਹਿਲੀ ਬੱਸ ਉਹਨੂੰ ਰਾਮਪੁਰੇ ਲੈ ਗਿਆ, ਨਾਲ ਹੀ ਨਸੀਬ। ਉਹਨਾਂ ਦਿਨਾਂ ਵਿੱਚ ਹਰਦਿਲ ਸਿੰਘ ਰਾਮਪੁਰੇ ਸੀ। ਇਸ ਸੰਬੰਧੀ ਜੰਗੀਰੇ ਨੇ ਪਹਿਲਾਂ ਹੀ ਪਤਾ ਲੈ ਰੱਖਿਆ ਸੀ। ਦੇਸ਼ ਵਿੱਚ ਐਮਰਜੈਂਸੀ ਟੁੱਟਣ ਬਾਅਦ ਆਮ ਚੋਣਾਂ ਹੋ ਚੁੱਕੀਆਂ ਸਨ, ਲੋਕ ਸਭਾ ਲਈ ਅਤੇ ਪ੍ਰਾਂਤਾਂ ਦੀਆਂ ਵਿਧਾਨ ਸਭਾਵਾਂ ਲਈ ਵੀ। ਲਗਭਗ ਸਾਰੇ ਦੇਸ਼ ਵਿੱਚ ਕੋਈ ਅਜਿਹੀ ਹਵਾ ਚੱਲੀ ਕਿ ਕਾਂਗਰਸ ਪਾਰਟੀ ਹਾਰ ਗਈ। ਇੰਦਰਾ ਗਾਂਧੀ ਆਪ ਵੀ ਨਾ ਜਿੱਤ ਸਕੀ। ਕੇਂਦਰ ਵਿੱਚ ਰਾਜ ਹੁਣ ਜਨਤਾ ਪਾਰਟੀ ਦਾ ਸੀ। ਮੁਰਾਰਜੀ ਦੇਸਾਈ ਪ੍ਰਧਾਨ ਮੰਤਰੀ ਬਣੇ। ਪੰਜਾਬ ਵਿੱਚ ਅਕਾਲੀਆਂ ਨੇ ਜਨਤਾ ਪਾਰਟੀ ਨੂੰ ਨਾਲ ਰਲਾ ਕੇ ਸਰਕਾਰ ਬਣਾ ਲਈ। ਕੇਂਦਰੀ ਸਰਕਾਰ ਵਿੱਚ ਵੀ ਅਕਾਲੀ ਦਲ ਦੀ ਭਾਈਵਾਲੀ ਸੀ। ਹਰਦਿਲ ਸਿੰਘ ਅਕਾਲੀ ਟਿਕਟ ਉੱਤੇ ਐਮ ਐਲ ਏ ਬਣ ਗਿਆ, ਪਰ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹ ਮੰਤਰੀ ਨਹੀਂ ਲਿਆ ਗਿਆ। ਉਂਝ ਕੇਂਦਰ ਵਿੱਚ ਰਾਜ ਉਹਨਾਂ ਦੀ ਭਾਈਵਾਲ ਜਨਤਾ ਪਾਰਟੀ ਦਾ ਸੀ, ਪੰਜਾਬ ਵਿੱਚ ਰਾਜ ਅਕਾਲੀ ਦਲ ਦਾ ਸੀ। ਹਰਦਿਲ ਸਿੰਘ ਦੀ ਪੁੱਛ ਦੱਸ ਮੰਤਰੀਆਂ ਜਿਹੀ ਹੀ ਸੀ। ਕਿਤੇ ਵੀ ਕਿਸੇ ਮਹਿਕਮੇ ਵਿੱਚ ਉਹ ਜਾਂਦਾ, ਉਹਦੀ ਸਿਫਾਰਸ਼ ਚੱਲ ਜਾਂਦੀ। ਦਿੱਲੀ ਵੀ ਉਹ ਜਾਂਦਾ। ਹਰਦਿੱਤ ਸਿੰਘ ਨੇ ਜੰਗੀਰੇ ਬਾਰੇ ਦੱਸ ਕੇ ਨਸੀਬ ਦੀ ਗੱਲ ਤੋਰੀ। ਮੁੰਡਾ ਬੀ ਏ ਹੈ ਜੀ, ਬਹੁਤ ਸਾਊ ਹੈ, ਪੜ੍ਹਾਈ 'ਚ ਹੁਸ਼ਿਆਰ ਹੀ ਰਿਹਾ, ਪਿੰਡ ਦਾ ਦੋਹਤਾ ਹੈ ਤੇ ਫੇਰ ਜੰਗੀਰੇ ਦਾ ਭਾਣਜਾ। ਜੰਗੀਰਾ ਕੰਮ ਦਾ ਬੰਦਾ ਸਰਦਾਰ ਜੀ, ਆਪਣੀਆਂ ਵੋਟਾਂ ਵੇਲੇ ਇਹਨੇ ਬਹੁਤ ਮਦਦ ਕੀਤੀ ਆ, ਬੰਦਾ ਹੀ ਆਪਣਾ। ਇਸ ਮੁੰਡੇ ਨੂੰ ਕਿਤੇ ਟੁਕੜੇ ਪਾਓ, ਕਿਸੇ ਵੀ ਨੌਕਰੀ ਤੇ ਲਵਾ ਦਿਓ, ਹਰਦਿੱਤ ਸਿੰਘ ਨੇ ਪੂਰਾ ਠੋਕ ਕੇ ਆਖਿਆ। ਹਰਦਿਲ ਸਿੰਘ ਨੇ ਉਹਨਾਂ ਨੂੰ ਚਾਹ ਪਿਲਾਈ, ਫਿਰ ਸਪਸ਼ਟ ਗੱਲ ਆਖ ਦਿੱਤੀ। ਗੱਲ ਇਹ ਹੈ ਹਰਦਿੱਤ ਸਿਆਂ ਬਈ ਤੂੰ ਆ ਗਿਆ, ਤੇਰਾ ਆਖਿਆ ਅਸੀਂ ਮੋੜ ਹੀ ਨਹੀਂ ਸਕਦੇ। ਕਿਤੇ ਵੀ ਕੋਈ ਜਗ੍ਹਾ ਨਿਕਲੇ, ਇਹ ਕਾਕਾ ਅਰਜ਼ੀ ਦੇ ਦੇਵੇ, ਆਪਾਂ ਲਾ ਦਿਆਂਗੇ ਪੂਰਾ ਜ਼ੋਰ, ਜਿਹਨੂੰ ਕਹੋ ਕਹਿ ਦਿਆਂਗੇ। ਹੁਣ ਜਗ੍ਹਾ ਇਹਨੇ ਆਪ ਲੱਭਣੀ ਆ। ਕਿਉਂ ਭਾਈ ਜੰਗੀਰ ਸਿਆਂ, ਠੀਕ ਹੈ? ਸਰਦਾਰ ਜੀ ਨੇ ਤਾਂ ਸਿਰੇ ਦੀ ਗੱਲ ਸੁਣਾਤੀ, ਹੁਣ ਅੱਗੇ ਹਿੰਮਤ ਤੁਸੀਂ ਕਰੋ, ਹਰਦਿੱਤ ਸਿੰਘ ਨੇ ਬਾਗੋ ਬਾਗ ਹੋ ਕੇ ਆਖਿਆ। ਕਿਉਂ ਨਸੀਬ ਭਾਈ? ਜੰਗੀਰਾ ਮੁੰਡੇ ਵੱਲ ਝਾਕਿਆ। ਨਸੀਬ ਕੁਝ ਨਹੀਂ ਬੋਲਿਆ। ਸੁੱਕੇ ਬੁੱਲ੍ਹਾਂ ਤੇ ਜੀਭ ਫੇਰੀ ਅਤੇ ਦੱਬਿਆ ਜਿਹਾ ਮੁਸਕਰਾਇਆ। ਸਰਦਾਰ ਜੀ, ਜੇ ਤਾਂ ਤੁਸੀਂ ਐਨਾ ਕਰੋਗੇ, ਹੁਣ ਜਗ੍ਹਾ ਵੀ ਤੁਸੀਂ ਲੱਭ ਦਿਓ, ਤੁਹਾਡੇ ਤਾਂ ਸਭ ਨਿਗਾਹ 'ਚ ਹੈ। ਜੰਗੀਰਾ ਸਿੱਧਾ ਹੀ ਹਰਦਿਲ ਸਿੰਘ ਨਾਲ ਗੱਲ ਕਰਨ ਲੱਗ ਪਿਆ। ਸਾਨੂੰ ਐਨਾ ਨਹੀਂ ਪਤਾ ਜੰਗੀਰ ਸਿਆਂ, ਸਾਨੂੰ ਤਾਂ ਵਰਤ ਲਓ ਬਸ, ਕਿਵੇਂ ਵਰਤਣਾ ਇਹ ਤੁਸੀਂ ਆਪ ਦੇਖੋ। ਜਿਹਨੂੰ ਕਹੋਗੇ ਕਹਿ ਦੂੰਗਾ, ਕੰਮ ਵੀ ਲਾਜ਼ਮੀ ਹੋ, ਪੋਸਟਾਂ ਨਿਕਲਦੀਆਂ ਹੀ ਰਹਿੰਦੀਆਂ ਨੇ, ਅਖਬਾਰਾਂ 'ਚੋਂ ਛਪਦਾ ਸਭ, ਇਹ ਮੁੰਡੇ ਨੂੰ ਪਤਾ ਕੁੱਲ ਚੀਜ਼ ਦਾ। ਤੇ ਫਿਰ ਹਰਦਿਲ ਸਿੰਘ ਨੇ ਨਸੀਬ ਨੂੰ ਪੁੱਛਿਆ, ਅਖਬਾਰ ਪੜ੍ਹਦਾ ਹੁੰਨਾ? ਹਾਂ ਜੀ।
ਜਿੱਥੇ ਕਿਤੇ ਤੂੰ ਫਿੱਟ ਹੋ ਸਕਦਾ ਅਪਲਾਈ ਕਰ ਦੇ, ਗਾਹਾਂ ਸਾਡਾ ਕੰਮ। ਵਾਹ ਜੀ ਵਾਹ ਵਾਹ ਸਰਦਾਰ ਸਾਹਿਬ, ਆਹ ਤਾਂ ਸਿਰੇ ਦੀ ਗੱਲ ਆਖਤੀ। ਹਰਦਿੱਤ ਸਿੰਘ ਪੂਰਾ ਖੁਸ਼ ਸੀ। ਜਗੀਰਾ ਤੇ ਨਸੀਬ ਇੱਕ ਆਸ ਲੈ ਕੇ ਉੱਠ ਖੜ੍ਹੇ। ਤਿੰਨੇ ਪਿੰਡ ਨੂੰ ਆ ਗਏ। ਮਾਮਾ ਭਾਣਜਾ ਚੁੱਪ ਹੀ ਰਹੇ। ਹਰਦਿੱਤ ਸਿੰਘ ਰਾਮਪੁਰੇ ਤੋਂ ਪਿੰਡ ਤੱਕ ਹੁੱਬ ਹੁੱਬ ਬੋਲਦਾ ਅਤੇ ਉਹਨਾਂ ਨੂੰ ਧਰਵਾਸ ਦਿਵਾਉਂਦਾ ਆਇਆ। ਅਖਬਾਰ ਵਿੱਚ ਹਰ ਮਹੀਨੇ ਹੀ ਪੰਦਰਾਂ ਅਤੇ ਅਠਾਈ ਤਰੀਕ ਨੂੰ ਪੋਸਟਾਂ ਨਿਕਲਦੀਆਂ। ਨਸੀਬ ਅਖਬਾਰ ਦੇ ਸਫ਼ਿਆਂ ਉੱਤੇ ਅੱਖਾਂ ਗੱਡ-ਗੱਡ ਪੋਸਟਾਂ ਨੂੰ ਪੜ੍ਹਦਾ ਰਹਿੰਦਾ। ਜਿੱਥੇ ਵੀ ਕਿਤੇ ਉਹਨੂੰ ਠੀਕ ਲੱਗਦਾ, ਉਹ ਤੁਰੰਤ ਫਾਰਮ ਮੰਗਵਾਉਂਦਾ ਅਤੇ ਪੋਸਟਲ ਆਰਡਰ ਖਰੀਦ ਕੇ ਅਪਲਾਈ ਕਰ ਦਿੰਦਾ। ਹਾਲੇ ਤੱਕ ਕਿਸੇ ਪਾਸਿਓਂ ਵੀ ਇੰਟਰਵਿਊ ਲਈ ਉਹਨੂੰ ਬੁਲਾਇਆ ਨਹੀਂ ਗਿਆ ਸੀ। ਉਧਰ ਪੁਸ਼ਪਿੰਦਰ ਨੇ ਫੈਸਲਾ ਕੀਤਾ ਕਿ ਉਹ ਪੰਜਾਬੀ ਦੀ ਐਮ ਏ ਕਰੇਗੀ। ਉਹਦੀ ਸਲਾਹ ਸੀ ਕਿ ਉਹ ਰਾਮਪੁਰੇ ਹੀ ਅਕਾਦਮੀ ਵਿੱਚ ਦਾਖਲ ਹੋ ਜਾਵੇ, ਨਿੱਤ ਪਿੰਡ ਆ ਜਾਇਆ ਕਰੇਗੀ। ਅਕਾਦਮੀ ਵਾਲਾ ਸਟਾਫ ਮਿਹਨਤ ਪੂਰੀ ਕਰਾਉਂਦਾ। ਲਗਭਗ ਸਾਰੇ ਵਿਦਿਆਰਥੀ ਨਿਕਲ ਜਾਂਦੇ। ਕਈ ਤਾਂ ਚੰਗੇ ਚੰਗੇ ਨੰਬਰ ਲੈ ਕੇ ਪਾਸ ਹੁੰਦੇ। ਕਦੇ ਕੋਈ ਮੁੰਡਾ ਜਾਂ ਕੁੜੀ ਯੂਨੀਵਰਸਿਟੀ ਪੱਧਰ ਤੇ ਵਿਦਿਆਰਥੀਆਂ ਦੀ ਟੱਕਰ ਉੱਤੇ ਵੀ ਜਾ ਖੜਦਾ। ਕਦੇ ਇਹ ਅਕਾਦਮੀ ਪ੍ਰੋਫੈਸਰ ਸੱਜਣ ਸਿੰਘ ਨੇ ਸ਼ੁਰੂ ਕੀਤੀ ਸੀ। ਆਪਣੇ ਨਾਲ ਇੱਕ ਸਕੂਲ ਟੀਚਰ ਨੂੰ ਜੋੜਿਆ ਹੋਇਆ ਸੀ। ਪਰ ਫਿਰ ਹੌਲੀ-ਹੌਲੀ ਐਮ ਏ ਪੰਜਾਬੀ ਦੀਆਂ ਕਲਾਸਾਂ ਦਾ ਸਾਰਾ ਕੰਮ ਉਹ ਸਕੂਲ ਟੀਚਰ ਆਪ ਹੀ ਆਪਣੇ ਘਰ ਕਰਨ ਲੱਗਿਆ। ਪ੍ਰੋਫੈਸਰ ਸੱਜਣ ਸਿੰਘ ਤਾਂ ਫਿਰ ਸਿਰਫ ਗਿਆਨੀ ਦੀਆਂ ਕਲਾਸਾਂ ਹੀ ਪੜ੍ਹਾਉਂਦਾ। ਇੱਕ ਦਿਨ ਪੁਸ਼ਪਿੰਦਰ ਹਰਿੰਦਰ ਨੂੰ ਨਾਲ ਲੈ ਕੇ ਪ੍ਰੋਫੈਸਰ ਸੱਜਣ ਸਿੰਘ ਕੋਲ ਗਈ। ਇੱਕ ਤਰ੍ਹਾਂ ਨਾਲ ਪੱਕੀ ਸਲਾਹ ਬਣਾ ਲਈ ਕਿ ਅਕਾਦਮੀ ਜੁਆਇਨ ਕਰ ਲਈ ਜਾਵੇਗੀ। ਪ੍ਰੋਫੈਸਰ ਸੱਜਣ ਸਿੰਘ ਵੱਲੋਂ ਭੇਜੇ ਵਿਦਿਆਰਥੀਆਂ ਨੂੰ ਤਾਂ ਉਹ ਸਕੂਲ ਟੀਚਰ ਬੜੇ ਤਿਉ ਨਾਲ ਪੜ੍ਹਾਉਂਦਾ। ਸਕੂਲ ਟੀਚਰ ਨੇ ਆਪ ਪੰਜਾਬੀ ਐਮ ਏ ਚੰਗੇ ਨੰਬਰ ਲੈ ਕੇ ਪਾਸ ਕੀਤੀ ਹੋਈ ਸੀ। ਵੱਡੀ ਗੱਲ, ਇਮਤਿਹਾਨੀ ਸਵਾਲ ਤਿਆਰ ਕਰਾਉਣ ਵਿੱਚ ਉਹ ਪੂਰਾ ਮਾਹਿਰ ਸੀ। ਪੂਰਾ ਇੱਕ ਦਿਨ ਨਸੀਬ ਅਤੇ ਪੁਸ਼ਪਿੰਦਰ ਥੋੜ੍ਹੇ ਸਮੇਂ ਲਈ ਜਦੋਂ ਮਿਲੇ ਤਾਂ ਪੁਸ਼ਪਿੰਦਰ ਦੀ ਸਲਾਹ ਬਦਲ ਗਈ। ਰਾਮਪੁਰੇ ਨਾਲੋਂ ਤਾਂ ਪਟਿਆਲੇ ਯੂਨੀਵਰਸਿਟੀ ਠੀਕ ਰਹੇਗੀ। ਰਾਮਪੁਰੇ ਆਉਂਦੀ ਜਾਂਦੀ ਤਾਂ ਉਹ ਸਭ ਦੀ ਨਿਗਾਹ ਵਿੱਚ ਰਹੇਗੀ। ਮਿਲੇ ਬਗੈਰ ਉਹਨਾਂ ਤੋਂ ਰਿਹਾ ਨਾ ਜਾਣਾ। ਪਟਿਆਲੇ ਦਾਖਲਾ ਹੋਇਆ ਤਾਂ ਮਿਲਦੇ ਗਿਲਦੇ ਰਹਿਣਗੇ। ਘਰ ਵਿੱਚ ਪੁਸ਼ਪਿੰਦਰ ਨੇ ਗੱਲ ਬਣਾਈ ਕਿ ਯੂਨੀਵਰਸਿਟੀ ਜਾ ਕੇ ਪੜ੍ਹਾਈ ਵਧੀਆ ਹੋਵੇਗੀ, ਕੋਈ ਪੋਜੀਸ਼ਨ ਵੀ ਆ ਸਕਦੀ ਹੈ ਤੇ ਨਾਲੇ ਯੂਨੀਵਰਸਿਟੀ ਜਾ ਕੇ ਪੜ੍ਹਨ ਦੀ ਤਾਂ ਠੁੱਕ ਹੀ ਹੋਰ ਹੈ। ਖਰਚ ਖਰਚ ਦੀ ਕੀ ਪਰਵਾਹ ਸੀ ਹਰਦਿੱਤ ਸਿੰਘ ਦੇ ਘਰ ਜੰਮ ਕੇ। ਸੋ ਅਖੀਰ ਪੁਸ਼ਪਿੰਦਰ ਨੇ ਹਰਿੰਦਰ ਨੂੰ ਨਾਲ ਲਿਆ, ਕਾਫੀ ਸਾਰੇ ਪੈਸੇ ਲੈ ਲਏ। ਪਟਿਆਲੇ ਜਾ ਕੇ ਉਹ ਦਾਖਲ ਹੋ ਗਈ। ਬੀ ਏ ਪੰਜਾਬੀ ਸਬਜੈਕਟ ਵਿੱਚ ਉਹਦੇ ਨੰਬਰ ਵੀ ਚੰਗੇ ਸਨ, ਸੋ ਦਾਖਲਾ ਆਸਾਨੀ ਨਾਲ ਹੋ ਗਿਆ।
ਬੈਂਕ ਨੇ ਪ੍ਰੋਬੇਸ਼ਨਰੀ ਅਫ਼ਸਰਾਂ ਦੀਆਂ ਪੋਸਟਾਂ ਕੱਢੀਆਂ। ਨਸੀਬ ਨੇ ਉੱਥੋਂ ਵੀ ਫਾਰਮ ਮੰਗਵਾ ਲਏ ਤੇ ਅਪਲਾਈ ਕਰ ਦਿੱਤਾ ਤੇ ਫੇਰ ਉਹਨੂੰ ਬੈਂਕ ਵਾਲਿਆਂ ਨੇ ਇੰਟਰਵਿਊ ਲਈ ਬੁਲਾ ਲਿਆ। ਇੰਟਰਵਿਊ ਵੀ ਜਲੰਧਰ ਹੋਣੀ ਸੀ, ਪਰ ਬੈਂਕ ਦਾ ਹੈੱਡ ਆਫਿਸ ਦਿੱਲੀ ਸੀ। ਚੇਅਰਮੈਨ ਦਿੱਲੀ ਰਹਿੰਦਾ। ਹੁਣ ਹਰਦਿਲ ਸਿੰਘ ਦੀ ਪੀਰੀ ਦੇਖੀ ਜਾਣੀ ਸੀ। ਇਲਾਕੇ ਵਿੱਚੋਂ ਬਹੁਤ ਸਾਰੇ ਮੁੰਡਿਆਂ ਨੇ ਅਰਜ਼ੀਆਂ ਭੇਜੀਆਂ ਤੇ ਜਲੰਧਰ ਜਾ ਕੇ ਟੈਸਟ ਦਿੱਤਾ। ਦਸ ਬਾਰਾਂ ਮੁੰਡਿਆਂ ਨੂੰ ਇੰਟਰਵਿਊ ਲਈ ਬੁਲਾਇਆ ਗਿਆ ਸੀ। ਇਹਨਾਂ ਵਿੱਚੋਂ ਸੱਤ ਮੁੰਡੇ ਹਰਦਿਲ ਸਿੰਘ ਕੋਲ ਆਏ। ਹਰਦਿਲ ਸਿੰਘ ਦੀ ਸਿਫਾਰਸ਼ ਪੱਥਰ ਉੱਤੇ ਲੀਕ ਸਮਝੀ ਜਾਂਦੀ। ਚੇਅਰਮੈਨ ਤਾਂ ਭਲਾ ਸ਼ਰੀਫ ਆਦਮੀ ਹੈ, ਪੈਸਾ ਲੈਂਦਾ ਨਹੀਂ, ਪਰ ਉਹਦੇ ਅਮਲੇ ਫੈਲੇ ਦੀ ਤਾਂ ਸਹੁੰ ਨਹੀਂ ਖਾਧੀ ਹੋਈ। ਉਹਨਾਂ ਨਾਲ ਤਾਂ ਨਿਬੜਨਾ ਪਊ ਭਾਈ, ਕੁਛ ਨਾ ਕੁਛ ਝਾੜਾਂਗੇ ਤਾਂ ਹੀ ਗੱਲ ਬਣੂ। ਹਰਦਿਲ ਸਿੰਘ ਹਰ ਇੱਕ ਨੂੰ ਕੰਨ ਵਿੱਚ ਕਹਿੰਦਾ। ਦੋ ਹਜ਼ਾਰ ਰੁਪਈਆ ਦੇਣਾ ਸ਼ਰਤ ਸੀ ਅਮਲੇ ਫੈਲੇ ਲਈ। ਚੇਅਰਮੈਨ ਕੋਲ ਸਿਫਾਰਸ਼ ਹਰਦਿਲ ਸਿੰਘ ਨੇ ਆਪ ਲਾਉਣੀ ਸੀ। ਦੋਵੇਂ ਗੱਲਾਂ ਚੱਲਣ ਲੱਗੀਆਂ, ਸਿਫਾਰਸ਼ ਵੀ ਅਤੇ ਪੈਸੇ ਵੀ। ਫੇਰ ਪੱਕਾ ਕੰਮ ਹੋ ਜੂ, ਹਰਦਿਲ ਸਿੰਘ ਖੱਬੇ ਹੱਥ ਦੀ ਮੁੱਠੀ ਉੱਤੇ ਸੱਜੇ ਹੱਥ ਦੀ ਹਥੇਲੀ ਮਾਰ ਕੇ ਆਖਦਾ। ਸੱਤਾਂ ਮੁੰਡਿਆਂ ਤੋਂ ਚੌਦਾਂ ਹਜ਼ਾਰ ਰੁਪਈਆ ਲੈ ਕੇ ਹਰਦਿਲ ਸਿੰਘ ਦਿੱਲੀ ਗਿਆ। ਸੱਤਾਂ ਦੀ ਲਿਸਟ ਚੇਅਰਮੈਨ ਨੂੰ ਦੇ ਆਇਆ। ਰਾਮਪੁਰੇ ਆ ਕੇ ਦੱਸਿਆ, ਸੱਤਾਂ ਦੀ ਸਿਫਾਰਸ਼ ਗੱਡ ਕੇ ਲਾ ਦਿੱਤੀ ਹੈ, ਪੈਸੇ ਵੀ ਫੇਰ ਦਿੱਤੇ ਹਨ, ਲੱਗਦਾ ਹੈ ਸੱਤਾਂ ਦਾ ਕੰਮ ਬਣ ਜਾਵੇਗਾ। ਦੋ ਮਹੀਨਿਆਂ ਬਾਅਦ ਤਿੰਨ ਮੁੰਡਿਆਂ ਨੂੰ ਨਿਯੁਕਤੀ ਪੱਤਰ ਆ ਗਏ। ਉਹਨਾਂ ਦਾ ਛੇ ਹਜ਼ਾਰ ਰੱਖ ਕੇ ਬਾਕੀ ਦਾ ਦੋ ਦੋ ਹਜ਼ਾਰ ਉਹਨੇ ਮੋੜ ਦਿੱਤਾ। ਦੱਸਿਆ ਕਿ ਇਹ ਦੋ ਦੋ ਹਜ਼ਾਰ ਉਹ ਦਿੱਲੀ ਜਾ ਕੇ ਮੁੜਵਾ ਕੇ ਲਿਆਇਆ ਹੈ। ਕੰਮ ਨਹੀਂ ਬਣਿਆ ਤਾਂ ਭਾਈ ਪੈਸੇ ਕਾਹਦੇ? ਨਸੀਬ ਦੀ ਨਿਯੁਕਤੀ ਕਲਕੱਤੇ ਦੀ ਹੋਈ। ਜਗੀਰਾ ਸਾਰੇ ਪਿੰਡ ਵਿੱਚ, ਆਪਣੇ ਪਿੰਡੋਂ ਬਾਹਰ ਜਿੱਥੇ ਵੀ ਜਾਂਦਾ, ਹਰਦਿਲ ਸਿੰਘ ਦੇ ਗੁਣ ਗਾਉਂਦਾ ਫਿਰਦਾ। ਹਰਦਿਲ ਸਿੰਘ ਦਾ ਪੂਰਾ ਅਹਿਸਾਨ ਮੰਨਦਾ। ਅੰਦਰ ਖਾਤੇ ਗੱਲ ਇਹ ਸੀ ਕਿ ਹਰਦਿਲ ਸਿੰਘ ਨਾ ਤਾਂ ਦਿੱਲੀ ਕਿਸੇ ਚੇਅਰਮੈਨ ਕੋਲ ਗਿਆ ਸੀ ਅਤੇ ਨਾ ਹੀ ਕਿਸੇ ਨੂੰ ਪੈਸੇ ਦਿੱਤੇ ਸਨ। ਤਿੰਨ ਮੁੰਡੇ ਆਪਣੀ ਯੋਗਤਾ ਕਰਕੇ ਹੀ ਚੁਣੇ ਗਏ ਸਨ। ਨਸੀਬ ਪੁਸ਼ਪਿੰਦਰ ਤੋਂ ਬਹੁਤ ਦੂਰ ਚਲਿਆ ਗਿਆ। ਹਰ ਹਫ਼ਤੇ ਉਹ ਇੱਕ ਦੂਜੇ ਨੂੰ ਚਿੱਠੀਆਂ ਲਿਖਦੇ, ਲੰਮੀਆਂ ਲੰਮੀਆਂ ਚਿੱਠੀਆਂ। ਲਫਾਫਾ ਪੂਰਾ ਭਰ ਜਾਂਦਾ, ਫਿਰ ਵੀ ਜਿਵੇਂ ਦੋਵਾਂ ਨੂੰ ਰੱਜ ਨਾ ਆਉਂਦਾ। ਇੱਕ ਚਿੱਠੀ ਵਿੱਚ ਪੁਸ਼ਪਿੰਦਰ ਨੇ ਲਿਖਿਆ ਕਿ ਇਸ ਵਾਰ ਜਦੋਂ ਉਹ ਪਿੰਡ ਗਏ ਤਾਂ ਦੋ ਮੁੰਡੇ ਉਹਨਾਂ ਦੇ ਘਰ ਆਏ। ਉਹਨੂੰ ਬਹੁਤਾ ਹੀ ਨਿਰਖ ਪਰਖ ਨਾਲ ਦੇਖਦੇ ਰਹੇ। ਬਾਪੂ ਜੀ ਵੀ ਉਸ ਦਿਨ ਘਰ ਸਨ। ਮਾਂ ਨੇ ਚਾਹ ਬਣਾਈ ਅਤੇ ਟਰੇ ਵਿੱਚ ਚਾਹ ਦੇ ਗਲਾਸ ਦੇ ਕੇ ਉਹਨੂੰ ਬੈਠਕ ਵਿੱਚ ਭੇਜਿਆ। ਉਹਨੂੰ ਤਾਂ ਪਿੱਛੋਂ ਹਰਿੰਦਰ ਤੋਂ ਹੀ ਪਤਾ ਲੱਗਿਆ ਕਿ ਇਹ ਭਗਤੇ ਦਾ ਇੱਕ ਮੁੰਡਾ ਸੀ, ਉਹਨੂੰ ਦੇਖਣ ਆਇਆ ਸੀ। ਬਾਅਦ ਵਿੱਚ ਉਹ ਮਾਂ ਨਾਲ ਲੜੀ ਕਿ ਉਹਨੂੰ ਦੱਸੇ ਬਗੈਰ ਘਰ ਵਿੱਚ ਕਿਸੇ ਨੂੰ ਕਿਉਂ ਬੁਲਾਇਆ ਗਿਆ ਤੇ ਨਾਲੇ ਉਹ ਜਦੋਂ ਐਮ ਏ ਵਿੱਚ ਦਾਖਲ ਹੋ ਗਈ ਤਾਂ ਐਮ ਏ ਤਾਂ ਪੂਰੀ ਕਰ ਲੈਣ ਦਿੱਤੀ ਜਾਵੇ।
ਹੁਣੇ ਵਿਆਹ ਨੂੰ ਕੀ ਹੋਇਆ? ਪਰ ਨਹੀਂ, ਪੁਸ਼ਪਿੰਦਰ ਨੇ ਨਸੀਬ ਨੂੰ ਲਿਖਿਆ ਕਿ ਬਾਪੂ ਅਤੇ ਬੇਬੇ ਹੁਣ ਉਹਦਾ ਵਿਆਹ ਕਰਨਗੇ ਹੀ। ਐਮ ਏ ਵਿੱਚ ਦਾਖਲਾ ਕਰਾਉਣਾ ਤਾਂ ਇੱਕ ਸ਼ੁਗਲ ਸੀ। ਮਾਂ-ਬਾਪ ਨੇ ਕੀ ਲੈਣਾ ਹੈ ਉਹਦੀ ਐਮ ਏ ਤੋਂ? ਉਹਨੂੰ ਡਰ ਹੈ ਕਿ ਜਦੋਂ ਮਾਪਿਆਂ ਦੀ ਮਨਪਸੰਦ ਦਾ ਕੋਈ ਮੁੰਡਾ ਮਿਲ ਗਿਆ ਤਾਂ ਉਹਨੂੰ ਵਿੰਨ੍ਹ ਦਿੱਤਾ ਜਾਵੇਗਾ। ਉਹਨੂੰ ਲੱਗਦਾ ਹੈ ਜਿਵੇਂ ਮਾਂ ਉਹ ਤੋਂ ਕੋਈ ਬਦਲਾ ਲੈਣਾ ਚਾਹੁੰਦੀ ਹੋਵੇ। ਹਾਲੇ ਵੀ ਕਿਹੜਾ ਉਹ ਬੁੜ੍ਹੀ ਹੋ ਚੱਲੀ ਹੈ, ਹਾਲੇ ਹੀ ਭਲਾ ਵਿਆਹ ਦੀ ਕਿਹੜੀ ਲੋੜ ਆ ਉਹਨੂੰ? ਤੇ ਫੇਰ ਉਸੇ ਚਿੱਠੀ ਦੇ ਅਖੀਰ ਵਿੱਚ ਪੁਸ਼ਪਿੰਦਰ ਨੇ ਲਿਖਿਆ ਕਿ ਉਹਨਾਂ ਨੂੰ ਹੁਣ ਆਪਣਾ ਸਮਾਂ ਵਿਚਾਰ ਲੈਣਾ ਚਾਹੀਦਾ ਹੈ। ਨਸੀਬ ਦੇ ਨੌਕਰੀ ਉੱਤੇ ਲੱਗਣ ਦੀ ਸ਼ਰਤ, ਆਪਣੇ ਪੈਰਾਂ ਉੱਤੇ ਖੜ੍ਹਾ ਹੋਣ ਦੀ ਉਡੀਕ, ਉਹ ਸਭ ਹੋ ਗਿਆ। ਪੁਸ਼ਪਿੰਦਰ ਨੇ ਇਹ ਵੀ ਲਿਖਿਆ ਕਿ ਇਸ ਬਾਰੇ ਘਰ ਵਿੱਚ ਗੱਲ ਛੇੜਨੀ ਤਾਂ ਫਜ਼ੂਲ ਹੈ, ਉਹ ਕਦੇ ਵੀ ਇਹ ਮਨਜ਼ੂਰੀ ਨਹੀਂ ਦੇਣਗੇ। ਸੋ ਕਿਉਂ ਨਾ ਬਾਹਰ-ਬਾਰ ਹੀ ਕਿਧਰੇ ਕਿਸੇ ਦੇ ਘਰ ਜਾਂ ਗੁਰਦੁਆਰੇ ਵਿੱਚ ਆਨੰਦ ਕਾਰਜ ਕਰਵਾ ਲਏ ਜਾਣ। ਨਸੀਬ ਦੀ ਮੋੜਵੀਂ ਚਿੱਠੀ ਆਈ। ਲਿਖਿਆ ਸੀ, ਪੁਸ਼ਪਿੰਦਰ ਠੀਕ ਸੋਚ ਰਹੀ ਹੈ, ਹੁਣ ਸਮਾਂ ਆ ਗਿਆ ਹੈ। ਸੱਚ ਹੀ ਜਦੋਂ ਇੱਕ ਵਾਰ ਮਾਂ-ਬਾਪ ਨੇ ਉਹਨਾਂ ਨੂੰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ ਤਾਂ ਕਿਧਰੇ ਨਾ ਕਿਧਰੇ ਗੱਲ ਪੱਕੀ ਹੋ ਜਾਵੇਗੀ। ਨਸੀਬ ਨੇ ਹਿੱਕ ਥਾਪੜੀ ਤੇ ਘਰਦਿਆਂ ਤੋਂ ਪੁੱਛਣ ਦੀ ਕਿਹੜੀ ਲੋੜ ਹੈ, ਉਸ ਉਹ ਕਿਸੇ ਵੀ ਦਿਨ ਪਟਿਆਲੇ ਆ ਜਾਵੇਗਾ, ਉਹ ਗੁਰਦੁਆਰੇ ਜਾਣਗੇ ਤੇ ਆਪਣਾ ਆਨੰਦ ਕਾਰਜ ਕਰਵਾ ਲੈਣਗੇ। ਪਰ ਚਿੱਠੀ ਦੇ ਅਖੀਰ ਵਿੱਚ ਇੱਕ ਗੱਲ ਲਿਖੀ ਕਿ ਉਹਦਾ ਪ੍ਰੋਬੇਸ਼ਨ ਪੀਰੀਅਡ ਹੈ, ਛੇ ਮਹੀਨੇ ਬਾਅਦ ਉਹ ਪੱਕਾ ਹੋ ਜਾਵੇਗਾ। ਪੱਕਾ ਹੋਣ ਉੱਤੇ ਉਹਦੀ ਬਦਲੀ ਵੀ ਹੋ ਸਕਦੀ ਹੈ, ਕੀ ਪਤਾ ਬਦਲੀ ਪੰਜਾਬ ਦੀ ਹੀ ਹੋ ਜਾਵੇ। ਪੰਜਾਬ ਵਿੱਚ ਆ ਕੇ ਜੇ ਵਿਆਹ ਕਰਵਾਇਆ ਤਾਂ ਸਹੂਲਤ ਰਹੇਗੀ। ਪੁਸ਼ਪਿੰਦਰ ਨੇ ਇੱਕ ਚਿੱਠੀ ਹੋਰ ਲਿਖੀ, ਆਖਿਆ, ਜਿੱਥੋਂ ਤੱਕ ਪੱਕਾ ਹੋਣ ਦੀ ਗੱਲ ਹੈ ਉਹ ਤਾਂ ਠੀਕ ਹੈ, ਛੇ ਮਹੀਨੇ ਤਾਂ ਪੂਰੇ ਹੋਏ ਤੇ ਤਿੰਨ ਮਹੀਨੇ ਤਾਂ ਉਹਨੂੰ ਗਏ ਨੂੰ ਹੋ ਵੀ ਗਏ ਹੋਣਗੇ। ਪੰਜਾਬ ਵਿੱਚ ਬਦਲੀ ਕਰਾਉਣ ਦੀ ਗੱਲ ਫਜ਼ੂਲ ਹੈ, ਕੀ ਲੈਣਾ ਹੈ ਪੰਜਾਬ ਆ ਕੇ, ਕਲਕੱਤੇ ਹੀ ਸਗੋਂ ਠੀਕ ਹੈ। ਉਹ ਮੌਜਾਂ ਕਰਨਗੇ, ਉੱਥੇ ਉਹਨਾਂ ਨੂੰ ਟੋਕਣ ਵਾਲਾ ਕੋਈ ਨਹੀਂ ਹੋਵੇਗਾ। ਉਹ ਜਦੋਂ ਵੀ ਕਹੇਗਾ ਉਹ ਗੱਡੀ ਚੜ੍ਹ ਕੇ ਕਲਕੱਤੇ ਆਪ ਹੀ ਜਾਵੇਗੀ, ਉਹਦੇ ਕੋਲ, ਉਹਦੀ ਬੁੱਕਲ ਵਿੱਚ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।